ਸਫਾਈ ਕਰਮਚਾਰੀ ਯੂਨੀਅਨ ਜਿੰਦਾਬਾਦ! ਸਫਾਈ ਕਰਮਚਾਰੀ ਯੂਨੀਅਨ ਜਿੰਦਾਬਾਦ! ਸਫਾਈ ਕਰਮਚਾਰੀ ਯੂਨੀਅਨ।
ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨਾ ਚਾਹੀਦਾ, ਬਹੁਤ ਟਾਈਮ ਹੋ ਗਿਆ ਭਾਜੀ। ਤੇ ਇਹਨਾਂ ਦੀ ਤਨਖਾਹ ਹੈਗੀ ਥੋੜੀ ਵਿਚਾਰਿਆਂ ਦੀ, ਇਹਨਾਂ ਦਾ ਸਰਦਾ ਨਹੀਂ ਹੈਗਾ ਤੇ ਇਹ ਬਹੁਤ ਤੰਗ ਆ।
ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਦਸ ਵਾਰ ਨਾਲ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਮੰਗਾਂ ਨੇ ਤੁਹਾਡੀਆਂ ਤੇ ਕਿਉਂ ਕਰ ਰਹੇ ਹੋ?
ਮੈਂ ਰਾਜ ਕੁਮਾਰ, ਸਫਾਈ ਕਰਮਚਾਰੀ ਯੂਨੀਅਨ ਦਾ ਪ੍ਰਧਾਨ। ਹੜਤਾਲ ਅਸੀਂ ਇਸ ਕਰਕੇ ਹੜਤਾਲ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਪੰਜਾਬ ਲੈਵਲ ਤੋਂ ਸਾਨੂੰ ਕਾਲ ਆਈ ਆ ਸਾਡੇ ਪੰਜਾਬ ਦੇ ਅਹੁਦੇਦਾਰਾਂ ਦੀ, ਉਹਦੇ ਮੁਤਾਬਕ ਅਸੀਂ ਹੜਤਾਲ ਕੀਤੀ ਆ ਇੱਕ ਦਿਨ ਦੀ ਅੱਜ ਦੀ। ਅੱਗੇ ਗਾਂਹ ਸਾਨੂੰ ਸਮਾਂ ਮਿਲਿਆ, ਜੇ ਨਾ ਸਾਡੀਆਂ ਮੰਗਾਂ ਮੰਨੀਆਂ ਗਈਆਂ, ਅਸੀਂ ਗਾਂਹ ਲੰਮੇ ਸਮੇਂ ਤੱਕ ਹੜਤਾਲ ਕਰਾਂਗੇ।
ਕੀ ਨੇ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਕੱਚੇ ਬੰਦੇ ਪੱਕੇ ਕਰੋ ਤੇ ਜਿਹੜੇ ਸਾਡੀ ਪੈਨਸ਼ਨ ਆ ਪੁਰਾਣੀ ਉਹ ਲਾਗੂ ਕੀਤੀ ਜਾਏ, ਤੇ ਸਾਡੇ ਡਰਾਈਵਰ ਜਿਹੜੇ ਨੇ ਭਰਾ ਉਹ ਵੀ ਕੱਚੇ ਨੇ, ਉਹ ਵੀ ਪੱਕੇ ਕੀਤੇ ਜਾਣ, ਤੇ ਸਾਡੇ ਜੋ ਆਪਣਾ ਡੈਥ ਕੇਸਾਂ ਦੇ ਨਾਗੀ ਹੈਗੇ ਨੇ ਆਪਣਾ ਬੰਦੇ, ਉਹਨਾਂ ਨੂੰ ਵੀ ਰੱਖਿਆ ਜਾਏ ਤਰਸੇ ਆਧਾਰ ਤੇ।
ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ, ਅਗਲੀ ਰਣਨੀਤੀ ਕੀ ਹੈ?
ਅਗਲੀ ਸਾਡੀ ਰਣਨੀਤੀ ਇਹ ਹੋਏਗੀ ਕਿ ਲੰਮੇ ਸਮੇਂ ਤੱਕ ਰਹੀ ਆਪਣੇ ਜਿਹੜੇ ਪੰਜਾਬ ਦੇ ਲੀਡਰ ਨੇ, ਅਸੀਂ ਉਹਨਾਂ ਦੇ ਮੁਤਾਬਕ ਜਿੱਦਾਂ ਉਹ ਸਾਨੂੰ ਕਾਲ ਆਏਗੀ, ਅਸੀਂ ਉਹਨਾਂ ਦੇ ਮੁਤਾਬਕ ਚੱਲਾਂਗੇ।
ਜੀ ਸਰ, ਦੱਸ ਦਿਓ ਕੀ ਮੰਗਾਂ ਨੇ ਤੁਹਾਡੀਆਂ?
ਹਾਂਜੀ, ਪਹਿਲੇ ਤੇ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਇੱਥੇ ਪਹੁੰਚੇ ਹੋ।
ਇੱਥੇ ਆ ਨਗਰ ਕੌਂਸਲ।
ਮੇਰਾ ਨਾਮ ਬਸ਼ੀਰ ਕੁਮਾਰ ਆ, ਸਫਾਈ ਸੇ- ਸੇਵਕ ਬਤੌਰ ਕੰਮ ਕਰਦਾ ਮੈਂ, ਪ੍ਰਧਾਨ ਆ ਕੰਟਰੈਕਟ ਬੇਸ ਯੂਨੀਅਨ ਪ੍ਰਧਾਨ ਮੈਂ। ਹਾਂਜੀ, ਤੇ ਬਾਕੀ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨਾ ਚਾਹੀਦਾ, ਬਹੁਤ ਟਾਈਮ ਹੋ ਗਿਆ ਭਾਜੀ। ਤੇ ਇਹਨਾਂ ਦੀ ਤਨਖਾਹ ਹੈਗੀ ਥੋੜੀ ਵਿਚਾਰਿਆਂ ਦੀ, ਇਹਨਾਂ ਦਾ ਸਰਦਾ ਨਹੀਂ ਹੈਗਾ ਤੇ ਇਹ ਬਹੁਤ ਤੰਗ ਆ। ਤੇ ਬੇਨਤੀ ਵੈਸੇ ਸੁਣਨੀ ਚਾਹੀਦੀ ਸਰਕਾਰ ਨੂੰ ਵੀ। ਬਾਕੀ ਜਿਹੜੇ ਪੈਨਸ਼ਨ ਆ ਉਹ ਵੀ ਬਹਾਲ ਕਰਨੀ ਚਾਹੀਦੀ ਆ ਪੱਕੇ ਮੁਲਾਜ਼ਮਾਂ ਦੀ। ਹੋਰ ਜਿਹੜੀਆਂ ਜਿਹੜੀਆਂ ਡਿਮਾਂਡਾਂ ਹੈਗੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਸਰਕਾਰ ਨੂੰ। ਇਹ ਹੈ ਕਿ ਧਿਆਨ ਹੀ ਨਾ ਕਰਨ ਇਹਨਾਂ ਨਾਲ।
ਕਿੰਨੀ ਤਨਖਾਹ ਤੇ ਕਿੰਨੀ ਮੰਗ ਕਰ ਰਹੇ ਹੋ?
ਭਾਜੀ, ਇਹਨਾਂ ਦੀ ਹੈਗੀ ਹੈ ਨਾ ਦਸ ਹਜ਼ਾਰ ਇੱਕ ਸੌ ਤੇ ਕਿੰਨੇ ਰੁਪਏ ਅਕਾਊਂਟ 'ਚ ਪੈਂਦੇ ਕੱਚੇ ਮੁਲਾਜ਼ਮਾਂ ਦੇ, ਤੇ ਗਿਆਰਾਂ ਸੌ ਕੁਛ ਇਦਾਂ ਫੰਡ ਕਟਾਉਂਦਾ ਵਾ, ਤੇ ਉਹਦੇ ਵਿੱਚ ਨਹੀਂ ਸਰਦਾ। ਅੱਜ ਕੱਲ ਮਹਿੰਗਾਈ ਬਹੁਤ ਆ ਭਾਜੀ, ਇਸ ਕਰਕੇ ਆਪਾਂ ਸਾਰਿਆਂ ਬੇਨਤੀ ਕਰਦੇ ਹਾਂ।
ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਕਿ ਕੱਚੇ ਮੁਲਾਜ਼ਮ ਵੀ ਪੱਕੇ ਕੀਤੇ ਜਾਣ, ਜਿਹੜੇ ਪੱਕੇ ਮੁਲਾਜ਼ਮਾਂ ਦੀਆਂ ਮੰਗਾਂ ਉਹ ਵੀ ਪੂ- ਪੂਰੀਆਂ ਕੀਤੀਆਂ ਜਾਣੀਆਂ ਚਾਹੀਦੀਆਂ।
ਅੱਜ ਸ਼ਹਿਰ ਚ ਪੂਰੇ ਚ
ਉਹ ਅੱਜ ਧਰਨੇ ਤੇ ਬੈਠੇ ਹੋ।
ਸਾਡੇ ਜਿਹੜੀ ਪੰਜਾਬ ਯੂਨੀਅਨ ਸਾਡੇ ਨਾਲ ਆ, ਜਿਨ੍ਹਾਂ ਦੇ ਆਦੇਸ਼ਾਂ ਅਨੁਸਾਰ ਅਸੀਂ ਅੱਜ ਇੱਕ ਦਿਨ ਦੀ ਹੜਤਾਲ ਕੀਤੀ ਆ। ਗਾਂਹ ਜੇ ਨਹੀਂ ਸਰਕਾਰਾਂ ਸਾਡੀਆਂ ਮੰਗਾਂ ਪੂਰੀਆਂ ਕਰਨਗੀਆਂ ਤਾਂ ਅਣਮਿੱਥੀ ਹੜਤਾਲ ਕੀਤੀ ਜਾਏਗੀ।
ਕਿਹੜੀ ਕਿਹੜੀ ਯੂਨੀਅਨ ਤੁਹਾਡਾ ਸਹਿਯੋਗ ਕਰ ਰਹੀ ਹੈ?
ਸਾਡੇ ਜਿਹੜੇ ਜ਼ਿਲ੍ਹੇ ਦੀ ਪੂਰੀ ਯੂਨੀਅਨ ਬੈਠੀ ਦੀ ਹੈ। ਜ਼ਿਲ੍ਹੇ 'ਚ ਜਿੰਨੀ ਕਾਦੀਆਂ ਦੀ, ਧਾਰੀਵਾਲਾ, ਦੀਨਾ ਨਗਰਾ, ਡੇਰਾ ਵਾ, ਇਹ ਸਾਰੀ ਯੂਨੀਅਨ ਬੈਠੀ ਹੈ।
ਕੀ ਹੈ ਮੰਗਾਂ ਤੁਹਾਡੀਆਂ?
ਮੰਗਾਂ ਸਾਡੀਆਂ ਇਹੀ ਹੈ, ਜਿਹੜੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਏ ਤੇ ਕੱਚੇ ਬੰਦੇ ਪੱਕੇ ਕੀਤੇ ਜਾਣ ਬਿਨਾਂ ਸ਼ਰਤ ਤੋਂ।
ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਅਗਲੀ ਰਣਨੀਤੀ?
ਅਗਲੀ ਰਣਨੀਤੀ ਇਹ ਹੈ ਕਿ ਅਣਮਿੱਥੀ ਹੜਤਾਲ ਕੀਤੀ ਜਾਏਗੀ, ਸ਼ਹਿਰ 'ਚ ਧਰਨੇ ਲਾਏ ਜਾਣਗੇ, ਚੌਂਕ ਬੰਦ ਕੀਤੇ ਜਾਣਗੇ।
ਸ਼ਹਿਰ ਦੇ ਵਿੱਚ ਅੱਜ ਕੰਮਕਾਜ ਨੂੰ ਕਿਵੇਂ ਰੱਖਿਆ ਗਿਆ?
ਹਾਂਜੀ।
ਸ਼ਹਿਰ ਦੇ ਵਿੱਚ ਅੱਜ ਕੰਮਕਾਜ ਨੂੰ ਕਿਵੇਂ ਰੱਖਿਆ?
ਕੰਮਕਾਰ ਅੱਜ ਬਿਲਕੁਲ ਬੰਦ ਹੈ ਜੀ।